ਹਾਂਜੀ, ਕੀ ਹਾਲ ਚਾਲ ਨੇ ਸਭ ਦੇ? ਹੋਪ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਸਵਾਗਤ ਹੈ ਤੁਹਾਡਾ ਸਾਡੇ YouTube channel Dandiwal animal lover ਤੇ। ਤੇ ਅੱਜ ਦਾ ਵਲੌਗ ਬਹੁਤ ਹੀ ਜ਼ਿਆਦਾ ਘੈਂਟ ਹੋਣ ਵਾਲਾ ਗਾ ਤੇ ਤੁਸੀਂ ਇੰਜੋਏ ਕਰਿਓ ਲਾਸਟ ਤੱਕ ਵਲੌਗ ਨੂੰ। ਚਲੋ ਜੀ, ਫਿਰ ਕਰੋ ਇੰਜੋਏ।
ਤੁਸੀਂ ਕੀ ਬਣਾਇਆ ਕੱਲ? ਆਪਦੇ ਘਰੇ ਮਿਸਤਰੀ ਲਾ ਰੱਖਿਆ ਸੀਗਾ।
ਉਹ ਪਹਿਲਾਂ ਤਾਂ ਅਸੀਂ ਜੱਗੀ ਬਣਾਈ ਸੀ, ਪਹਿਲਾਂ ਅਸੀਂ ਕੁਲੇ ਬਣਾਈਆਂ ਸੀ।
ਖੁਰਨੀਆਂ ਬਣਾਈਆਂ? ਕਾਦੇ ਵਾਸਤੇ ਬਣਾਈਆਂ? ਮੱਝਾਂ ਵਾਸਤੇ ਕਿ ਬੱਕਰੀਆਂ ਵਾਸਤੇ?
ਮੱਝਾਂ ਵਾਸਤੇ ਬਣਾਈਆਂ ਨੇ।
ਤੇ ਮਸ਼ੀਨ ਵਾਲਾ ਵੀ ਬਣਾਤਾ ਇੱਕ?
ਮਸ਼ੀਨ ਵਾਲਾ ਤੇ ਲੋਟ ਕਰੇ ਤੂੜੀ ਵਾਲਾ।
ਨੋਤ ਕਰਿਆਗਾ?
ਲੋਟ ਕਰਿਆ?
ਨੋਤ ਕਰਿਆ।
ਤੇ ਫਿਰ ਤੁਸੀਂ ਖਵਾਇਆ ਨਹੀਂ ਕੁਛ ਕੱਲ? ਤੁਹਾਡੀ ਛੱਤ ਪਈ ਸੀਗੀ, ਪਾਰਟੀ ਨਹੀਂ ਕੀਤੀ?
ਪਾਰਟੀ ਤਾਂ ਲੱਗੀ ਕਿ ਹੋਈ ਆ।
ਕੀਤੀ ਹੈ ਪਾਰਟੀ?
ਹਾਂ।
ਕੀ ਖਵਾਇਆ ਸੀਗਾ?
ਇਹਦੇ ਪਈਏ ਵੀ ਚੱਲੇ ਆ।
ਰੁਪਈਏ? ਪ੍ਰਸ਼ਾਦ ਬਣਾਉਣਾ ਸੀ।
ਬਸ ਬਸ।
ਨਹੀਂ ਹੈਗਾ ਬਸ। ਚੱਲ ਹੁਣ ਦੇਖੀ ਜਾਊਗੀ, ਪਤਾ ਲੱਗ ਜੂਗੀ।
ਨਹੀਂ ਹੁੰਦੀ ਖਾਰੀ, ਮੈਂ ਕਿਹਾ।
ਵਿੱਚ ਆਟਾ ਸਿੱਟ ਦਾਂਗੇ। ਆਟੇ ਦਾ ਉਹ ਫੋਪਲਾ ਜਿਹਾ ਬਣਾ ਕੇ।
ਕੈਮਰਾ ਚੱਕ ਕੇ ਤੁਰਨਾ ਹੋਵੇ ਬਸ।
ਸਹੀ ਗੱਲ ਹੈ। ਪਹਿਲਾਂ ਸਾਨੂੰ ਉੱਧਰ ਵੀ ਕੰਮ ਹੁੰਦੇ ਆ, ਅਸੀਂ ਸਾਰਾ ਉੱਧਰੋਂ ਵੀ ਕਰਕੇ ਆਏ ਹਾਂ, ਹੁਣ ਇੱਧਰ ਕਰਦੇ ਆ। ਤਾਂ ਆਲਰਾਊਂਡਰ ਬੰਦੇ ਆ, ਮੋਟੇ ਪਾਸੇ।
ਹਰਮਨ।
ਮੈਂ ਪੀਊ, ਮੈਂ ਪੀਊ। ਅਰੇ ਮੈਂ ਪਤਾ ਮੈਂ ਪੀਊ।
ਸਿਰ ਤੋਂ ਵੀ ਨਵਾ ਦੇ ਸਿਰ। ਲੈ ਹੁਣ ਇਹ ਟਿਕ ਕੇ ਖੜ ਗਈ, ਜਦੋਂ ਮਾਰਨਾ ਹੁੰਦਾ ਉਦੋਂ ਐ ਆਉਂਦੀ ਆ ਕਿੱਲਾ ਵੜ ਦੂੰ।
ਤੇ ਲਓ ਜੀ, ਮੇਰੇ ਭਰਾ ਨੇ ਧਰ ਲਿਆ ਕੰਡਾ, ਚਲਾ ਲਿਆ। ਬਕਤੂ। ਹਾਂ। ਵਾਟ? ਇਧਰ ਆ। ਉਰੇ ਆ ਬਰਕਤ। ਆ ਜਾ।
ਓਏ ਉਹ ਪਸਲੀਆਂ ਨਹੀਂ ਹੁੰਦੀਆਂ।
ਲਓ ਜੀ, ਮੇਰੇ ਵੀਰ ਜੀ ਨੇ ਪਾਣ ਲੱਗ ਗਏ ਦਾਣਾ ਕੰਡੇ ਤੇ, ਨਾਲ ਨਾਲ ਚੱਲ ਰਿਹਾ ਕੰਡਾ। ਬਰਕਤ ਦੇਖਦੀ ਆ, ਉਹ ਦੇਖ, ਸਿੱਖ ਗਈ ਨਾਮ। ਬਰਕਤ। ਅੱਜ ਮੈਂ ਨਵਾਈਆਂ ਸੀਗੀਆਂ, ਦੇਖੋ ਬੈਠੀਆਂ ਚਮਕ ਰਹੀਆਂ ਨੇ ਨਾ। ਪਹਿਲਾਂ ਤੁਸੀਂ ਚੈੱਕ ਕਰੋ, ਅੱਜ ਕੋਈ ਨਹੀਂ ਲਿਬੜੀ ਹੈਗੀ ਗੀ ਬਈ। ਆਹ ਲਿਬੜ ਗਈ ਕੱਲੀ ਜਮਨਾ। ਇਹ ਜਮਨਾ ਤਾਂ ਇੰਨੀਆਂ ਬੈਬਤਾਂ ਨਾ ਇਹਦੇ ਵਿੱਚ, ਬੈਬਤਾਂ ਵਾਲੀਆਂ ਨੇ ਪਰ ਇਹਦੇ 'ਚ। ਆਹ ਵੇਖ ਨੂਰਾ ਬੈਠੀ, ਨੂਰੀ ਸੋ ਰਹੀ ਹੈ, ਰੈਸਟ ਕਰ ਰਹੀਆਂ ਨੇ ਸਾਰੀਆਂ। ਡੈਡੀ ਹਲੇ ਤੱਕ ਆਏ ਨਹੀਂਗੇ ਫੀਡ ਬਣਵਾ ਕੇ ਤੇ ਗੋਹਾ ਟਾਲਣ ਵਾਲਾ ਪਿਆ ਗਾ ਤੇ ਮੈਨੂੰ ਨਾ ਠਾਣ ਨੂੰ ਵਿਚਾਰੀਆਂ ਨੂੰ ਦਿਲ ਨਹੀਂ ਕਰਦਾ, ਸਾਰੀਆਂ ਸੁੱਤੀਆਂ ਪਈਆਂ ਹੋਈਆਂ ਨੇਗੀਆਂ। ਜੇ ਗੋਹਾ ਟਾਲਣ ਲੱਗ ਗਏ ਨੀਚੋਂ ਨਾ ਤੇ ਫਿਰ ਸਾਰੀਆਂ ਨੇ ਉੱਠ ਜਾਣਾਗਾ। ਚਲ ਬਾਅਦ ਚੋਂ ਹੀ ਟਾਲਾਂਗੇ ਆਪਾਂ।
ਐਵੇਂ ਹਨਾ ਕੱਚੀ ਨੀਂਦੇ ਜੇ ਨਾ ਫਿਰ ਉਠਾਉਣਾ ਪਾਪ ਲੱਗਦਾ ਆਪਾਂ ਨੂੰ, ਕਿੰਨਾ ਗੁੱਸਾ ਚੜ੍ਹਦਾ ਜਦ ਆਪਾਂ ਕੋਈ ਨੀਂਦ 'ਚ ਉਠਾ ਦਿੰਦਾ ਗਾ, ਫਿਰ ਵਧੀਆ ਨਹੀਂ ਲੱਗਦਾ ਐਵੇਂ। ਸੋ ਰਹੀਆਂ ਨੇ ਭੈਣਾਂ, ਸਕੂਨ ਮਿਲਦਾ ਇਹਨਾਂ ਨੂੰ ਦੇਖ ਕੇ ਐਵੇਂ ਨਾ, ਖਾ ਪੀ ਲੈਂਦੀਆਂ ਨੇ, ਰੱਜ ਕੇ ਸੌਂਦੀਆਂ ਨੇ ਜਦੋਂ, ਵਧੀਆ ਲੱਗਦਾ। ਬਈ ਚਾਹੇ ਇਹ ਬੰਨੀਆਂ ਹੋਈਆਂ ਨੇ ਹਨਾ, ਪਰ ਕੇਅਰ ਤੁਹਾਡੇ ਸਾਰੇ ਆ, ਹੱਥ ਮੱਥੇ ਤੁਹਾਡੇ ਆ ਵੀ ਤੁਸੀਂ ਕਿਸ ਤਰੀਕੇ ਨਾਲ ਪਾਲ ਰਹੇ ਹੋ ਇਹਨਾਂ ਨੂੰ ਹਨਾ। ਜੇ ਹੁਣ ਤੁਸੀਂ ਸਵੇਰੇ ਬੰਨ੍ਹਤੀਆਂ, ਦੇਖਭਾਲ ਨਹੀਂ ਕਰਨੀ ਹੈਗੀ ਆਪਣੇ, ਚਾਹੇ ਨਾ ਬੰਨੀਆਂ ਹੋਈਆਂ ਰਹਿੰਦੀਆਂ ਨੇ, ਚਲੋ ਹਨਾ ਜਗ੍ਹਾ ਦੀ ਪ੍ਰੋਬਲਮ ਆ, ਬਟ ਆਪਾਂ ਕਦੇ ਅੱਜ ਤੱਕ ਨਾ ਆਪਣੇ ਪਸ਼ੂ ਨੂੰ ਐਵੇਂ ਫੀਲ ਨਹੀਂ ਹੋਣ ਦਿੱਤਾ ਹੈਗਾ ਕਿਸੇ ਚੀਜ਼ ਕੰਨੀਓ ਵੀ ਐਦਾਂ। ਆਪਾਂ ਜਮਾਂ ਹੀ ਆਪਦੇ ਪੁੱਤਾਂ ਵਾਂਗੂ ਜਿਵੇਂ ਘਰ ਦੇ ਜੀਅ ਹੁੰਦੇ ਆਪਾਂ ਉਵੇਂ ਰੱਖਦੇ ਆਂਗੇ। ਚਲੋ ਹੁਣ ਬੰਨਣੀਆਂ ਤਾਂ ਵੀਰੇ ਦੇਖ ਪੈਂਦੀਆਂ ਹੀ ਨੇਗੀਆਂ ਹਨਾ। ਹੁਣ ਚਲੋ ਆਪਣਾ ਕੋਈ ਨਹੀਂ, ਹੌਲੀ ਹੌਲੀ ਬਾਬਾ ਮਿਹਰ ਕਰੂਗਾ, ਆਪਾਂ ਵੱਡਾ ਵੀ ਕਰ ਲਾਂਗੇ ਬਿਜ਼ਨਸ, ਇੱਦੂ ਵੱਡਾ ਕਰ ਲਾਂਗੇ ਹਨਾ। ਕਦੇ ਇਹਦੀ ਵੀ ਆਸ ਹੈ ਨਹੀਂ ਸੀਗੀ, ਇੱਕ ਤੋਂ ਸਟਾਰਟ ਕਰਿਆ ਸੀਗਾ ਆਪਾਂ ਕੰਮ ਤੇ ਹੌਲੀ ਹੌਲੀ ਚਲੋ ਸਭ ਕੁਛ ਹੋ ਜਾਂਦਾ ਹੁੰਦਾ। ਬਟ ਤੁਸੀਂ ਆਪਣੇ ਜਾਨਵਰ ਨੂੰ ਕਿਸ ਤਰੀਕੇ ਨਾਲ ਮੈਨੇਜ ਕਰ ਰਹੇ ਹੋ, ਇਹ ਬਹੁਤ ਵੱਡੀ ਗੱਲ ਹੁੰਦੀ ਆ ਹਨਾ। ਉਹ ਜੇ ਇਹ ਮੰਨ ਲਓ ਹੁਣ ਜੇਲ੍ਹ ਹੈ, ਇਹਨਾਂ ਨੂੰ ਕੈਦ ਆਪਾਂ ਕਰਿਆ ਹੋਇਆ ਨਾ, ਬੰਨ੍ਹ ਰੱਖੀਆਂ ਨੇ, ਪਰ ਜੇ ਤੁਸੀਂ ਉਦੋਂ ਦੁੱਗਣਾ ਇਹਨਾਂ ਨਾਲ ਇਹੋ ਜਿਹਾ ਟਰੀਟ ਕਰ ਰਹੇ ਹੋ ਕਿ ਇਹਨਾਂ ਨੂੰ ਜਮੀ ਫੀਲ ਕਰਾ ਰਹੇ ਹੋ, ਉਹ ਤਾਂ ਦੇਖੋ ਹਨਾ ਹੈਗੀ ਆ। ਬਾਕੀ ਵੀਰੇ ਆਮ ਘਰਾਂ 'ਚ ਤਾਂ ਹੁਣ ਆਪਾਂ ਨੂੰ ਬੰਨਣੀਆਂ ਹੀ ਪੈਂਦੀਆਂ ਹੁੰਦੀਆਂ ਨੇ ਹਨਾ, ਹਰੇਕ ਬੰਨ੍ਹ ਕੇ ਰੱਖਦਾ। ਕੋਈ ਹੋਊਗਾ ਜਿਨ੍ਹਾਂ ਦੇ ਬਹੁਤ ਵੱਡੇ ਹਾਈ ਲੈਵਲ 'ਤੇ ਕਮਰਸ਼ੀਅਲ ਲੈਵਲ 'ਤੇ ਕੰਮ ਹੋਊਗਾ, ਚਲੋ ਖੁੱਲ੍ਹੀਆਂ ਛੱਡੀਆਂ ਹੁੰਦੀਆਂ ਨੇ। ਬਾਕੀ ਵੀਰੇ ਆਮ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਤਾਂ ਹਨਾ ਇਹਨਾਂ ਨੂੰ ਐਂ ਹੀ ਰੱਖਣਾ ਪੈਂਦਾ ਕਰਮਾਂ ਵਾਲੀਆਂ ਨੂੰ, ਵਿਚਾਰੀਆਂ ਨੂੰ। ਤੇ ਬਾਕੀ ਚਲੋ ਵਧੀਆ ਬਈ ਰੱਖਿਆ ਕਰੋ ਹਨਾ, ਧਿਆਨ ਰੱਖਿਆ ਕਰੋ ਪੂਰਾ, ਕੋਈ ਚੱਕਰ ਨਹੀਂ ਹੈਗਾ।
ਆਪਾਂ ਲੰਘ ਗਏ ਡਿਊਟੀ ਹੋ ਗਈ ਸਟਾਰਟ।
ਆਹ ਦੇਖ ਇੱਧਰਲੇ ਪਾਸੇ ਡਿੱਗੀ ਡਿੱਗੀ ਤਾਂ ਪਈ ਸੀਗੀ, ਆਹ ਦੇਖ ਇੱਧਰ।
ਆਹ ਚੜਾਈ ਮਾਰਦੀ ਹੈ, ਬਾਹਲੀ ਭੈੜੀ ਚੜਾਈ ਚੜ੍ਹਨੀ।
ਇੱਧਰ।
ਲੋ ਜੀ, ਤੇ ਆਪਾਂ ਪਾਤਾ ਸੀਗਾ ਨੀਰਾ। ਡੈਡੀ ਹੁਣੇ ਆਏ ਸੀਗੇ ਫੀਡ ਬਣਾ ਕੇ, ਤੇ ਪਹਿਲਾਂ ਤਾਂ ਅਸੀਂ ਲੱਗ ਗਏ ਸੀਗੇ, ਪ੍ਰਭ, ਮੈਂ, ਲੱਖੂ, ਤੇ ਇੰਨੇ ਡੈਡੀ ਲੱਗ ਗਏ ਫਿਰ ਰੋਟੀ ਖਾ ਕੇ ਆ ਕੇ। ਲੋ, ਅੱਜ ਤਾਂ ਸਾਡੀ ਕੱਟੀ ਵੀ ਖਾਣ ਲੱਗ ਗਈ ਫੀਡ।
ਆ ਜੀ ਇੱਕ ਚ ਪਏ।
ਤੇ ਲੋ ਜੀ, ਮੈਂ ਵੀ ਚੋਣ ਲੱਗ ਗਈ ਸੀਗੀ ਗਾਂ, ਤੇ ਮੈਂ ਹਾਲੇ ਮੱਝ ਨਹੀਂ ਚੋਈ ਜਾਂਦੀ ਮੇਰੇ ਤੋਂ, ਤੇ ਆਪਾਂ ਗਾਂ ਤਾਂ ਹਜੇ ਚੋ ਲੈਂਦੇ ਆਂਗੇ ਹੌਲੀ ਹੌਲੀ, ਚਲੋ ਕੋਈ ਗੱਲ ਨਹੀਂ, ਸਿੱਖ ਜਾਂਗੇ। ਵੈਸੇ ਤਾਂ ਕੋਈ ਜ਼ਿਆਦਾ ਵੱਡੀ ਗੱਲ ਨਹੀਂ ਹੈਗੀ ਗੀ, ਬਟ ਮੈਂ ਕਦੇ ਚੋਈ ਨਹੀਂ ਅੱਜ ਤੱਕ ਮੱਝ, ਤੇ ਪਹਿਲਾਂ ਵੀ ਆਪਾਂ ਕਈ ਵਾਰ ਗਾਂ ਤਾਂ ਮੈਂ ਚੋ ਲੈਂਦੀ ਸੀਗੀ, ਹੌਲੀ ਹੌਲੀ ਚਲੋ ਮੱਝ ਵੀ ਸਿੱਖਾਂਗੇ ਆਪਾਂ ਚੋ।
ਬਾਹਲਾ ਨਹੀਂ ਪੈਣਾ ਹਨਾ?
ਹੂੰ।
ਕਿੰਨਾ ਕੁ ਕੁੱਟਣਾਗਾ?
ਸਮਾਰ ਕੇ ਇਹਨੂੰ ਸਹੀ ਪੂਰਾ ਐਨ।
ਭਾਵੇਂ ਦੀ ਡੈਡੀ ਕਹਿੰਦਾ ਥੋੜੀਆਂ ਥੋੜੀਆਂ ਡਲੀਆਂ ਵੀ ਰਹਿ ਜਾਣ ਕੋਈ।
ਬਸ ਬਸ ਬਸ।
ਜੇ ਆਹ ਕਾਲੇ ਗੁੜ ਦੀ ਥਾਂ ਤੇ ਤੂੰ ਹੁੰਦਾ ਨਾ, ਨਿਆਰੇ ਆ ਜਾਂਦਾ ਕੋਈ। ਸੱਚੀ ਕਹਿਣੀ ਆ, ਜੇ ਹੁਣ ਹੁੰਦਾ ਨਾ ਕਾਲੀ ਰਾਮ, ਮੈਨੂੰ ਤਾਂ ਨਜ਼ਾਰਾ ਆ ਜਾਂਦਾ। ਇਹ ਕੁੱਟਦੀ ਇਹਨੂੰ ਐ ਐ ਐ।
ਉਹ ਕਰਨਾ ਸੀ, ਇਹਨੂੰ ਪਰਾਂ ਕਰ।
ਅੱਧਾ ਉਰਲੀ ਨੂੰ ਪਾ ਦੀ, ਅੱਧਾ ਪਰਲੀ ਨੂੰ ਪਾ ਦੇ ਦੋਨਾਂ ਨੂੰ।
ਨਾ ਨਾ, ਉਹ ਸਾਡੇ ਆਉਂਦਾ ਹੁੰਦਾ ਨਾ ਕੋਈ ਇੱਥੇ ਦੁਕਾਨ ਇੱਥੋਂ ਲੰਘਦੇ।
ਚਿੱਟੇ ਚਿੱਟੇ ਲੰਬੇ ਲੰਬੇ ਜੇ।
1 ਰੁਪਏ ਕਾ ਡਮਰੂ ਵਾਲੇ ਆ ਗਏ ਡਮਰੂ, 1 ਰੁਪਏ ਕਾ ਪਾਪੜ ਲੈ ਲਓ ਪਾਪੜ।
ਕਾਪੀਰਾਈਟ ਨਾ ਮਾਰ ਦੇ ਕਿਤੇ ਅੱਖ ਲਾ, ਕਹਿੰਦੇ ਮੇਰੀ ਆਡੀਓ ਯੂਜ਼ ਕਰ ਲਈ।
ਨਾ ਕਰੀ।
ਹੋ ਗਿਆ ਹੋਗਾ। ਇੱਕ ਪਾ ਕੇ ਦੇਖ ਲੈ ਉਹਦੇ ਵਿੱਚ ਧਰ ਕੇ, ਇੱਕ ਸਿੱਟ ਕੇ ਦੇਖ ਲੈ ਵਾਈਟ ਕਲਰ ਦਾ। ਇਹਨੂੰ ਵਿੱਚ ਤਾਂ ਇਹ ਧਰ ਕੇ ਧਰਨਾ ਸੀ। ਉਹ ਦੇਖ, ਬਣਨ ਲੱਗ ਗਿਆ ਗਾਈਸ, ਭੂਪਨੇ ਬਣਨ ਲੱਗ ਗਏ।
ਗਾਇਸ, ਭੂਪਨੇ is ready, ਭੂਪਨੇ।
guys, ਰੰਗ ਬਰੰਗੇ ਭੂਪਨੇ।
ਹੌਲੀ ਓਏ, ਮੇਰੇ ਮੂੰਹ ਤੇ ਮਾਰੇਗਾ।
ਗਾਈਸ, ਜਿਹੜੇ ਬਣ ਗਏ ਉਹਨਾਂ ਨੂੰ ਕੱਢ ਲਿਓ ਗਾਈਸ।
ਥੋੜਾ ਜਿਹਾ ਸਲੋ ਕਰ ਲੋ, ਮੱਚ ਗਏ ਹਾਏ ਭੂਪਨੇ।
ਨਹੀਂ ਮੱਚਣ ਨਹੀਂ ਦੇਣੇ ਗਾਈਸ, ਚਿੱਟੇ ਰੱਖੋ ਗਾਈਸ। ਚਲੋ ਬਣ ਗਏ, ਬਣ ਗਏ, ਬਣ ਗਏ।
ਗਾਇਸ, ਮੱਚ ਗਏ ਗਾਇਸ।
ਨਹੀਂ ਮੱਚੇ, ਨਹੀਂ ਮੱਚੇ।
ਗਾਇਸ, ਰੜ ਵਾਲੇ ਖੜ ਜਾ ਓਏ।
ਮੈਂ ਆ ਸਿੱਟਾਂ ਹੋਰ ਇਕੱਠੇ ਪਾਵੇ ਯਾਰ।
ਇੰਨੇ ਨਹੀਂ ਪਾਉਂਦੇ ਯਾਰ, ਫਿਰ ਤਾਂ ਹੀ ਤਾਂ ਬਣਦੇ ਨੇਗੇ।
ਆਪਾਂ ਇੰਨੇ ਇੰਨੇ
ਇਹ ਬਣ ਗਏ ਬਸ, ਵਾਧੂ ਹੈ ਨਾ।
ਇਹ ਫੁੱਲਦੇ ਨਹੀਂ ਹੈਗੇ, ਨੂਣ ਪਾਉਣਾ ਸੀਗਾ।
ਫੁੱਲ ਗਏ, ਵਾਧੂ ਆ।
ਘੱਟ ਫੁੱਲਦੇ ਆ।
ਓਏ ਮੱਚ ਜਾਣਗੇ ਫਿਰ।
ਸਮੇਂ ਸਮੇਂ ਦੇ ਨਾਲ ਚੀਜ਼ਾਂ 'ਚ ਵੀ ਦੇਖੋ ਜੀ ਬਹੁਤ ਜ਼ਿਆਦਾ ਉਹ ਹੋ ਗਿਆ। ਪਹਿਲਾਂ ਭੂਪ ਨੇ ਬਾਹਲੇ ਫੁੱਲੇ ਫੁੱਲੇ ਹੁੰਦੇ, ਪਤਾ ਨਹੀਂ ਸਾਨੂੰ ਨਹੀਂ ਆਉਂਦੇ ਬਣਾਉਣੇ।
ਚੀਜ਼ਾਂ ਨਕਲੀ ਮਾਲ ਆ।
ਮਾਲ ਨਕਲੀ ਹੈ ਕਿ ਆਪਾਂ ਨਕਲੀ ਹੋ ਗਏ ਬੰਦੇ, ਬਣਾਉਣੇ ਨਹੀਂ ਆਉਂਦੇ ਜਿਨ੍ਹਾਂ ਨੂੰ।
ਨਾ ਬਾਹਲਾ ਤੱਤਾ ਹੋ ਗਿਆ, ਸਲੋ ਕਰ ਲਾ।
ਫੁੱਲ ਗਏ ਓਏ, ਫੁੱਲ ਗਏ, ਫੁੱਲ ਗਏ ਓਏ। ਮਾਲ ਪਤਾ ਉਹ ਚੀਜ਼ ਨਹੀਂ ਲੈਂਦੇ ਉਹ ਲੱਖੋ। ਮੈਂ ਕਾਲੇ ਨੂੰ ਕਿਹਾ ਸੀ ਵੱਡੇ ਲਿਆਈ ਲੰਮੇ।
ਉਹ ਲੰਮੇ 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 ਚਿੱਟੇ ਚਿੱਟੇ ਪਾਪੜ ਜਿਹੇ, ਉਹ ਵਾਲੇ ਸਵਾਦ ਹੁੰਦੇ ਆ।
ਹਾਏ
ਹੋ ਗਏ ਸੀ ਕਾਂਡ।
ਅੜੀ ਨੂੰ ਰੱਖੀ। ਕਿਹਨੇ ਬਣਾਇਆ ਹੈ? ਮੰਮੀ श्री। वाह, मम्मी को तो बड़ा टैलेंट बहुत है मम्मा तुम्हारे में तो। ਲੱਖ ਲੈ ਜੇ ਆਪਦੇ ਪਿੰਡ,
ਹੂੰ।
ਕੱਪੜੇ ਪਾ ਕੇ ਲੈ ਜੇ ਆਪਦੇ।
ਕਿਸਾਨ।
ਤੇ ਇੰਨੇ ਆਪਾਂ ਲੱਗ ਗਏ ਸੀ ਬਰਕਤ ਲਈ ਦੁੱਧ।
ਆ ਜਾ।
ਉੱਪਰ ਦੀ ਧੱਕਾ ਕਰੂ ਨਾਲੇ ਇਹ ਦੂਸਰੇ ਥੱਲੇ ਨਾ ਡੋਲਦੀ। ਢੁੱਡ ਵੀ ਮਾਰੂਗੀ, ਉਹ ਮਾਰੂਗੀ ਤੇਰੀ ਬਾਂਹ ਉਹ।
ਦੇਖੋ ਨਾ ਜਮਨਾ, ਇਹਦਾ ਨਾਮ ਕੀ ਰੱਖਿਆ ਹੋਇਆ?
ਜਮਨਾ।
ਗੌਰੀ। ਖੜ ਜਾ,
ਇਹਨਾਂ ਕੁਝ ਸਿੱਖੇ ਆਵੇ ਸਿੱਖੇ ਨਾ। ਉਹ ਕਢਾ ਕੇ ਛਡਾ ਕੇ ਨਾ ਤੇ ਦੁਬਾਰੇ ਮੂੰਹ ਚ ਲਾ ਦੇ ਥੱਲੇ ਕਰਕੇ।
ਅੰਦਰ ਦੀ ਜਾਣਾ ਪਊ
ਲੈ ਮੈਨੂੰ ਫੜਾ ਹੁਣ। ਇੰਨਾ ਉੱਚੀ ਨਾ ਕਰਨੀ, ਦੁੱਧ ਬਾਹਲਾ ਜਾਂਦਾ ਗਾ, ਹੱਥ ਆਜੂ। ਕੀ ਜ਼ਿੰਦਗੀ ਆ, ਆਨੰਦ ਮਸਤ ਮੌਲਾ।
ਵੀ ਤੁਹਾਨੂੰ ਵੀ ਮਿਲੂਗਾ, ਖੜ ਜਾ।
ਇੰਨਾ ਕੁਝ ਸਿੱਖੇ।
ਨਾਸਾਂ ਤੇ ਨਹੀਂ ਐਨਰਜੀ ਲੱਗ ਬਰਕਤ ਏ।
ਆਈ ਮਾਰਦੀ ਆ ਢੁੱਡ। ਜ਼ੋਰ ਰੱਖ ਬਾਂਹ ਦਾ।
ਤੂੰ ਤਾਂ ਮੇਰੇ ਨਾਲੋਂ ਵੀ ਵੱਧ ਤੇਰੀ ਉਹ।
ਬਾਂਹ ਨੂੰ ਜ਼ੋਰ ਰੱਖਣਾ ਕਸਮ ਆਈ ਮਾਰੂ ਫਿਰ।
ਐਂ ਕਾਹਤੋਂ ਕਰਦੀ ਆ ਇਹ?
ਆਈ ਕਰਦੇ ਹੁੰਦੇ ਆ ਜਾਨਵਰ।
ਜਾਨਵਰ ਨਹੀਂ ਇਹ। ਉਹ ਦੇਖ ਲੈ ਦੋ
ਹਵਾ ਦੀ ਕਮੀ ਹੋ ਗਈ ਇਹ ਚ।
ਕੱਢਣ ਦੇ
ਆਪ ਹੀ ਉਹ ਕਰ ਦੂਗੀ।
ਖੜ ਜਾ।
ਕਿਹੜੇ ਤੇ ਤੂੰ ਤਾਂ ਨਹੀਂ ਮਾ ਉਹ ਹੈਗੀ।
ਇੱਧਰ ਦੀ ਆ।
ਆਹ ਡੁੱਲੂ ਐ ਤਾਂ।
ਦੇਖ ਕੇ
ਜਾਣਦੇ ਨਾ।
ਆਈ ਬਾਹਰ ਕੁਛ ਹੋਈ ਜਾਂਦਾ। ਤੂੰ ਪਿਆ ਦੇ ਅੱਜ। ਹੁਣ ਲੱਖੋ ਲੱਗਿਆ।
ਬਾਂਹ 'ਚ ਪਾਵਰ ਰੱਖਣੀ ਚਾਹੀਦੀ ਹੈ।
ਪਾਵਰ ਹੁਣ ਇਹ ਇੱਧਰਲੇ ਪਾਸੇ ਹੈ ਨਹੀਂ ਆ, ਨਹੀਂ ਤਾਂ ਉਹ ਹੋ ਜਾਂਦਾ। ਦੇਖ ਦੇਖ ਉਹ ਦੇਖ ਓਏ, ਬਾਹਲੀ ਖਰਾਬ ਹੈ ਹਨਾ ਲੱਖੋ।
ਹਾਂ ਬਈ
ਦੂਜੀ ਦੇਖੀ ਸਵੀਟੀ, ਨਹੀਂ ਸਵੀਟੀ ਖੜ ਜਾ ਭੈਣੇ, ਇੱਧਰ ਤੂੰ ਇੱਧਰ। ਨਹੀਂ ਆਉਂਦੀ ਨਹੀਂ। ਦੇਖੀ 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 ਓਏ, ਦੇਖੀ ਦੇਖ ਦੇਖ ਦੇਖੀ। ਬਰਕਤ ਜਾਨ ਆ ਗਈ, ਆ ਗਈ ਪਾਵਰ ਇਹਦੇ ਚ ਹੁਣ। ਹਜੇ ਦੇਖਦੀ ਆ, ਹਜੇ ਅੱਧੀ ਇੱਕ ਚੁੰਗਲੀ ਹੋਰ ਆਉਂਦੀ ਪਈ ਆ ਇਹਦੀ। ਉਹ ਵੇਖ ਲੱਖੋਂ ਭਰੀ ਜਾਂਦਾ ਚੁੰਗਣੀ ਤੇ ਇਹਨੂੰ ਦਿਖੀ ਜਾਂਦੀ ਆ। ਲੱਖੋਂ ਨੂੰ ਪਤਾ ਉਹ ਇੱਕ ਚੁੰਗਣੀ ਹੋਰ ਆਉਂਦੀ ਹੁੰਦੀ ਆ, ਦੇਖ ਕਿਵੇਂ ਛਲਾਂਗਾ ਮਾਰਦੀ ਆ। ਬਰਕਤ ਜਾਲੀ ਪੱਟਣ ਵਾਲੀ ਕਰ ਰੱਖੀ ਆ, ਦੇਖ ਦੇਖ ਪਤਾ ਲੱਗ ਗਿਆ ਇਹਨੂੰ ਵੀ ਜੱਗ ਧਰਤਾ। ਹਾਂ, ਕੀ ਚਾਹੀਦਾ ਤੈਨੂੰ?
ਇੱਧਰ ਦੀ ਤਾਂ ਪਾਣੀ ਪੀ ਕੇ ਟਾਈਮ ਪਾਸ ਕਰਨ ਲੱਗ ਗਈ।
ਹੋਰ ਕੀ, ਇਹਨੂੰ ਆਇਆ ਸਾਡੀ ਵਾਰੀ ਤਾਂ ਹਜੇ ਆਉਂਦੀ ਨਹੀਂ, ਇਹ ਤਾਂ ਬਰਕਤ ਹੀ ਨਹੀਂ ਰਜਦੀ। ਦੇਖ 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 ਦੇਖ।
ਉਹ ਦੂਜੀ ਵਿਚਾਰੀ ਆਈ ਉਹ ਕਰਕੇ ਵੀ
ਹਾਂ, ਦੂਜੀ ਵਿਚਾਰੀ ਉਹ ਚੁੰਗਣੀ ਦਾ ਟੇਸਟ ਲੈ। ਨਹੀਂ ਤੈਨੂੰ ਕੀ ਚਾਹੀਦਾ ਭੈਣੇ? ਤੁਹਾਡੀ ਵਾਰੀ ਵੀ ਆਊਗੀ, ਵੇਟ ਕਰ ਲਓ। ਲੱਖੋ ਦੇਖੀ,
ਮੈਂ ਤਾਂ ਇਹਦਾ ਫੈਟੀ ਆ ਜੂਗਾ ਦੂਜੀ ਦੇ ਨਾਲ।
ਇਹ ਫੜਨੀਆਂ ਸੌਖੀਆਂ ਨੇ ਤਾਂ ਪਾਇਆ ਹਨਾ।
ਹੋਰ ਹੁਣ ਹੋਰ
ਪਟਾ ਫੜਿਆ ਜਾਂਦਾ
ਬਸ ਇਹ ਸਹੀ ਹੈ,
ਸਹੀ ਹੈ।
ਸਹੀ ਹੈ ਹਨਾ।
ਬਸ ਸਹੀ ਨੇ ਉਹਦੇ ਵੀ
ਸਹੀ।
ਬਾਕਸਿੰਗ
ਅਨਬਾਕਸਿੰਗ ਪਟੇ ਅਨਬਾਕਸਿੰਗ।
ਰਸਤੇ ਗਲਤ ਕਰ
ਆ ਗਈ ਬਾਰੀ,
अभी
ਨਾ ਉਹ ਪਾਸਾ ਰੱਖੋ,
ਬਾਰੀ ਆ ਗਈ।
बरकत की बारी आ गई, बरकत की।
ਮਹਾ ਨਾ ਉਹ ਪਾਸਾ, ਨਾ ਉਹ ਪਾਸਾ, ਰਸਾ ਹੋਰ ਗਲਤ ਵਰਤਾ।
ਇਹ ਦੇਖ ਓਏ, ਇਹ ਨਹੀਂ ਫੜੀ ਜਗਾਂਦੀ ਗੱਲ ਇਹ।
ਜ਼ੂਮ ਨਾ ਕਰ, ਜ਼ੂਮ ਕਰ। ਫੜ ਲਈ, ਫੜ ਲਈ।
ਖੁੰਝੇ ਕਰ ਲਾ, ਖੁੰਝੇ ਖੁੰਝੇ
ਓਏ ਇਹ ਫੜ ਲਈ ਓਏ।
ਬਸ ਹੁਣ ਤਾਂ ਰੁਕ ਗਈ। ਇਹਦੇ ਆਹੋ ਕਰ। ਹਾਂ, ਇਹ ਛੋਟਾ ਹੈ।
ਇਹ ਦੇਖ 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 ਦੇਖ।
ਕਰ ਕਰ ਦੱਸ।
ਥੋੜਾ ਥੋੜਾ ਟਾਈਟ ਕਰੀ।
ਤਾਜੀ ਗਾਂ ਦਾ ਦੁੱਧ ਕਿਹਦੇ ਚ ਹੈ?
ਨੀਲੀ ਢੋਲੀ ਚ, ਨੀਲੀ ਚ
ਦੇਖਦੇ ਨੀਲਾ ਇਹਨਾਂ ਦੋਨਾਂ ਦੇ ਆਹੋ ਵੱਡ ਵੱਡ ਮਾਰਦੀਆਂ ਦੀ।
ਆ ਵੱਡੀਆਂ ਬੱਚੀਆਂ ਦੇ ਹੁਣ ਪਟੇ ਪੈ ਗਏ, ਥੱਲੇ ਲੋਕ ਪਾਇਆ ਇਹਨਾਂ ਨੂੰ, ਉੱਥੇ ਛਾਬੜਾ ਭਰ ਦੋ ਫੀਡ ਦਾ, ਉੱਥੇ ਰੱਖੋ ਕੱਟੀ, ਉਹਦੇ ਨਾਲ ਛੱਡ ਦੋ, ਕਾਫ ਸਟਾਰਟਰ ਖਾ ਲੈਣ ਸਗੋਂ ਦੀ। ਹੁਣ ਉਹ ਬੱਚੀ ਕਿੱਥੇ ਤਾਂ ਉਹਨੇ ਕਾਫ ਸਟਾਰਟਰ ਖਾਣਾ ਕਿੱਥੇ ਇਹਨਾਂ ਵਾਲੀ ਫੀਡ।
ਉਹ ਕੁਛ ਵੀ ਨਹੀਂ ਹੁੰਦਾ, ਤੂੰ ਵਿੱਚ ਹੀ ਛੱਡਦਾ ਕਰੇਗਾ ਐਵੇਂ ਵਾਧੂ ਕਾਫ ਸਟਾਰਟਰ। ਪਹਿਲਾਂ ਕਿਹੜੇ ਕਾਫ ਸਟਾਰਟਰ ਇਹ ਲੋਕ ਖਲਾਂ ਨਾਲ ਹੀ ਪਾਲ ਲੈਂਦੇ ਸੀ, ਉਹ ਵਾਧੂ ਵਾਹ ਮੈਂ ਉਹੀ ਫੀਡ ਇਹ ਉਹੀ ਉਹ ਹੈ। ਚੱਲ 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 ਚੱਲ।
ਦੱਸ।
ਭਾਜੀ।
ਇੱਕ ਜਦੋਂ ਪਸ਼ੂ ਲੈਂਦੇ ਨੇਗੇ ਨਾ, ਉਦੋਂ 1.25 ਲੱਖ ਰੁਪਇਆ ਨਗਦ ਚੱਕੀ ਫਿਰੇ, ਇੱਕ ਚ ਇੱਕ ਚੱਕੀ ਫਿਰੇ, ਇਹਨੂੰ ਕਰੀ ਜਾਵੇ ਪੈਸੇ ਪੂਰੇ ਆ ਜਾਣਗੇ। ਝੋਟੀ ਲੈਤੀ ਸਿਰਾ ਜਮਾ 82,000 ਦੀ, ਮੰਦਾ ਸੀ ਵਾਲਾ। ਕਹਿੰਦਾ ਮੈਂ ਤਾਂ
ਉਹ ਮੈਂ ਵੀ ਆਹ ਹੁਣ ਮੇਰਾ ਤਾਂ ਮੈਂ ਦੋ ਵੇਚ ਲੈਨੇ ਆ ਤੇ ਜਦੋਂ ਸੌਣ ਚ ਮੰਦਾ ਹੋਊਗਾ, ਜਦੋਂ ਲੈਣੀ ਵੀ ਇੱਕ ਅੱਧੀ ਫਿਰ ਪਾਲਾਂਗੇ ਨਹੀਂ। ਹਾਂ, ਨਾਲੇ ਤਾਂ ਸਰਕਲ ਘੁੰਮ ਜੂ।
ਹਾਂ, ਇਹਦਾ ਹੈਗਾ।
ਇਹ ਵੀ ਭਰਾਵਾ ਕੰਮ ਪਿਆ ਮੇਰਾ ਵੀ।
ਹਾਂਜੀ, ਤੇ ਹੈਗਾ ਸੀਗਾ ਆਪਣਾ ਅੱਜ ਦਾ ਵਲੌਗ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਤੇ ਸਾਡੀਆਂ ਵੀਡੀਓਜ਼ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਜਾਂ ਸਾਡੇ ਵਲੌਗਸ ਤੁਹਾਨੂੰ ਕਿੱਦਾਂ ਦੇ ਲੱਗਦੇ ਆ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਆ ਕਰੋ। ਤੇ ਵੈਸੇ ਅੱਜ ਆਪਾਂ ਫੀਡ ਤਿਆਰ ਕਰਵਾ ਕੇ ਲੈ ਕੇ ਆਏ ਹਾਂ ਆਪਣੀ ਆਪ, ਤੇ ਇਹਦੀ ਆਪਾਂ ਅਲੱਗ ਤੋਂ ਵੀਡੀਓ ਪਾਵਾਂਗੇ। ਐਤਕੀ ਆਪਾਂ ਨਾ ਥੋੜ੍ਹਾ ਜਿਹਾ ਕੁਝ ਚੇਂਜਸ ਕੀਤਾਗਾ ਫੀਡ ਦੇ ਵਿੱਚ, ਤੇ ਇਹਦੀ ਆਪਾਂ ਅਲੱਗ ਤੋਂ ਵੀਡੀਓ ਲੈ ਕੇ ਆਵਾਂਗੇ, ਆਪਾਂ ਕਿਹੜੀਆਂ ਕਿਹੜੀਆਂ ਚੇਂਜਸ ਕੀਤੀਆਂ ਨੇ ਫੀਡ ਦੇ ਵਿੱਚ, ਕੀ ਕੀ ਹੋਰ ਨਵਾਂ ਐਡ ਕਰਵਾਇਆਗਾ ਤੇ ਕਿਉਂ ਥੋੜ੍ਹੀ ਜਿਹੀ ਆਪਾਂ ਨੂੰ ਚੇਂਜ ਕਰਵਾਉਣੀ ਪਈ ਫੀਡ। ਇਹਦੀ ਸਾਰੀ ਆਪਾਂ ਵੀਡੀਓ ਕੰਪਲੀਟ ਅਲੱਗ ਤੋਂ ਲੈ ਕੇ ਆਵਾਂਗੇ ਬਹੁਤ ਜਲਦ। ਤੇ ਮਿਲਦੇ ਹਾਂ ਫਿਰ ਆਪਾਂ ਨੈਕਸਟ ਵੀਡੀਓ ਦੇ ਵਿੱਚ। Bye bye.